ਤੁਹਾਨੂੰ ਕਿਹ ਜਿਹੇ ਇਨਸਾਨਾਂ ਮਲਾਉਣ ਜਾ ਰਹੇ ਆ ਜਿਹਨੂੰ ਵੱਖਰਾ ਸ਼ੌਕ ਹੈ ਸ਼ੌਕ ਹੈ ਘੋੜੇ ਘੋੜੀਆਂ ਰੱਖਣ ਦਾ ਜਿਹੜਾ ਰਿਲਾਇੰਸ ਵਾਲੇ ਘੋੜਾ ਲੈ ਕੇ ਗਿਆ ਇਸ ਆਪਣੇ ਘੋੜੇ ਦਾ ਬਾਪ ਸੀਗਾ ਜੀ ਉਹ ਉਹਦਾ ਨਾਮ ਮਜਨੂ ਸੀਗਾ ਜੀ ਇਹਦਾ ਹੁਣ ਅਸੀਂ ਕਿੰਗ ਮਜਨੂ ਰੱਖਿਆ ਨਾਮ ਇਹ 2 ਸਾਲ ਦਾ ਹੋ ਗਿਆ ਜੀ 2 ਸਾਲ 17 18 ਦਿਨਾਂ ਦਾ ਜੀ ਤੇ ਇਹਦਾ ਇਹਦੀ ਹਾਈਟ 66 ਇੰਚ ਹੋ ਗਈ ਜੀ ਤਲਵੰਡੀ ਸਾਬੋ ਵੀ ਆਪਣਾ ਵਧੀਆ ਮੇਲਾ ਲੱਗਦਾ ਜੀ ਉੱਥੇ ਵੀ ਆਪਾਂ ਘੋੜੇ ਘੜੇ ਲਾ ਲੈਨੇ ਆ ਜੀ ਬਾਕੀ ਮੁਕਸਰ ਵੀ ਲਾਉਣੇ ਆ ਜੀ ਬੰਦਾ ਤਾਂ ਕਹਿੰਦੇ ਦੱਸ ਕੇ ਦੱਸ ਦਿੰਦਾ ਵੀਰਾ ਢਿੱਡ ਦੁਖਦਾ ਮੇਰੀ ਲੱਤ ਦੁਖਦੀ ਆ ਮੈਨੂੰ ਬੁਖਾਰ ਆ ਇਹਨਾਂ ਦੀ ਬਿਮਾਰੀ ਦਾ ਫਿਰ ਕਿੰਨਾ ਕੋ ਪਤਾ ਲੱਗ ਜਾਂਦਾ ਹੈ ਹੁਣ ਇਹਨੂੰ ਜੇ ਪ੍ਰੋਬਲਮ ਹੈ ਜੇ ਤਾਂ ਇਹ ਬੈਠਣ ਉੱਠਣ ਲੱਗ ਗਿਆ ਜੀ ਫਿਰ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੇ ਪੇਟ ਵਿੱਚ ਦਰਦ ਹੋ ਰਿਹਾ ਤੇ ਜੇ ਇਹ ਲੰਮਾ ਹੋਣ ਲੱਗ ਗਿਆ ਫਿਰ ਸਾਨੂੰ ਪਤਾ ਲੱਗਦਾ ਵੀ ਇਹਨੂੰ ਪਿਸ਼ਾਬ ਦੀ ਕੋਈ ਦਿੱਕਤ ਹੈ ਕਣਿਕ ਇਹ ਵੀ ਆ ਵੀ ਕੋਈ ਇੱਕ ਦੂਜੇ ਦੇ ਤੁਸੀਂ ਨੇੜੇ ਜਾਓਂ ਘੋੜੇ ਦੇ ਪਰ ਕੋਈ ਦੂਜੇ ਦੂਜੇ ਦੇ ਇਰਖਾ ਇਰਖਾ ਵੀ ਕਰਦੇ ਆ ਵੀ ਉਹ ਇਹ ਇਹ ਇਰੀਟੇਟ ਕਰਦੇ ਆ ਇੱਕ ਦੂਜੇ ਨੂੰ ਜਿਵੇਂ ਹੁਣ ਆਪਾਂ ਉਹ ਦੂਜੇ ਦੇ ਮਜਨੂ ਵਾਲੇ ਦੇ ਹੱਥ ਲਾਇਆ ਉਦੋਂ ਬਾਅਦ ਆਪਾਂ ਭੇਮ ਕੋਲੇ ਆਏ ਤਾਂ ਭੇਮ ਥੋੜਾ ਜਿਆਦਾ ਰਿਵੈਕਸਰਜਾ ਹੋ ਰਿਹਾ ਵੀ ਮੈਨੂੰ ਯਾਰ ਵੀ ਮੈਨੂੰ ਵੀ ਬੁਲਾਇਆ ਨਹੀਂ ਇਹਨਾਂ ਨੇ ਉਹਨੂੰ ਪਹਿਲਾਂ ਬੁਲਾ ਲਿਆ ਜਾ ਕੇ ਪਿਆਰ ਕਿੰਨਾ ਕਰਦੇ ਹੋ ਫਿਰ ਇਹਨਾਂ ਨੂੰ ਬੱਚਿਆਂ ਨਾਲ ਬੱਚਾ ਵਾਂਗੂ ਪਿਆਰ ਕਰਦੇ ਜੀ ਸ਼ਸ਼ੀ ਕਾਲ ਜੀ ਸਵਾਗਤ ਹੈ ਤੁਹਾਡਾ ਪੀਟੀਸੀ ਨਿਊਜ਼ ਤੇ ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ ਅੱਜ ਤੁਹਾਨੂੰ ਇੱਕ ਅਜਿਹੇ ਇਨਸਾਨ ਨਾਲ ਮਲਾਉਣ ਜਾ ਰਹੇ ਹਾਂ ਜਿਹਨੂੰ ਵੱਖਰਾ ਸ਼ੌਂਕ ਹੈ ਸ਼ੌਂਕ ਹੈ ਘੋੜੇ ਘੋੜੀਆਂ ਰੱਖਣ ਦਾ ਤੇ ਘੋੜੇ ਘੋੜੀਆਂ ਰੱਖਣ ਦਾ ਸ਼ੌਂਕ ਵੀ ਕਦੋਂ ਪਿਆ ਉਦੋਂ ਪਿਆ ਜਦੋਂ ਇਹਨਾਂ ਨੇ ਆਪਣੀ ਭੂਆ ਨੂੰ ਘੋੜੀਆਂ ਦੀ ਤੇ ਜੋੜੀ ਇਹ ਕਹਿੰਦੇ ਕੋਈ ਪੁਰਾਣੇ ਸਮੇਂ ਵਿੱਚ ਘੋੜੀ ਤੇ ਜੋੜੀ ਦਾ ਸ਼ਗਨ ਦਿੱਤਾ ਜਾਂਦਾ ਸੀ ਬੜੇ ਵੱਡੇ ਘਰ ਸੀ ਜਿਹੜੇ ਉਹ ਦਿੰਦੇ ਸੀਗੇ ਕਾਫੀ ਮਹਿੰਗਾ ਪੈਂਦਾ ਸੀ ਕਿਉਂਕਿ ਸੋਨੇ ਦੇ ਕੜੇ ਹੁੰਦੇ ਸੀ ਤੇ ਨਾਲ ਘੋੜੀ ਹੁੰਦੀ ਸੀ ਬਹੁਤ ਮਹਿੰਗਾ ਹੁੰਦਾ ਸੀ ਉਦੋਂ ਸ਼ੌਂਕ ਇਹਨਾਂ ਨੂੰ ਜਾਗਿਆ ਪਰਿਵਾਰ ਨੂੰ ਸ਼ੌਂਕ ਜਾਗਿਆ ਉਹਨੂੰ ਸ਼ਗਨ ਚ ਕੋੜੀ ਤੇ ਜੋੜੀ ਦਿੱਤੀ ਤਾਂ ਉੱਥੋਂ ਇਹਨਾਂ ਨੂੰ ਪੂਰੇ ਪਰਿਵਾਰ ਨੂੰ ਘੋੜੀਆਂ ਰੱਖਣ ਦਾ ਸ਼ੌਂਕ ਪੈ ਗਿਆ ਤੇ ਸ਼ੌਂਕ ਹੈ ਜਿਹੜਾ ਹੁਣ ਜਨੂਨ ਬਣ ਚੁੱਕਿਆ ਹੈ ਇਹਨਾਂ ਦੀ ਘੋੜੀ ਹੈ ਜਿਹੜੀ ਰਿਲਾਇੰਸ ਕੰਪਨੀ ਨੇ ਵੀ ਖਰੀਦੀ ਹੈ ਜਿਸ ਕਰਕੇ ਅਕਸਰ ਗੁਰਸੇਵਕ ਸਿੰਘ ਹੈ ਜਿਹੜੇ ਚਰਚਾ ਵਿੱਚ ਰਹਿੰਦੇ ਨੇ ਇਹਨੂੰ ਇਹਨਾਂ ਨੂੰ ਮਜਨੂ ਘੋੜੇ ਵਾਲਾ ਵੀ ਕਹਿੰਦੇ ਆ ਕਾਫੀ ਗੱਲਾਂ ਇਹਨਾਂ ਨਾਲ ਜੁੜੀਆਂ ਨੇ ਗੱਲਾਂ ਬਾਤਾਂ ਪੂਰੀਆਂ ਖੁੱਲਕੇ ਕਰਾਂਗੇ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਤੇ ਕਹਿੰਦੇ ਮਜਰੂ ਵੀ ਕਹਿੰਦੇ ਆ ਸੁਣੂਗੇ ਮਜਰੂ ਘੋੜੇ ਵਾਲਾ ਡਾਕਟਰ ਕਹਿੰਦੇ ਆ ਜੀ ਅੱਛਾ ਮਜਰੂ ਵਾਲਾ ਡਾਕਟਰ ਕਹਿੰਦੇ ਆ ਬੜਾ ਮਸ਼ਹੂਰ ਨਾਮ ਆ ਫਿਰ ਤਾਂ ਪਹਿਲਾਂ ਸੋਚਦਾ ਉਹ ਵਾਲਾ ਮਜਰੂ ਕੀ ਹੋਇਆ ਕਹਿੰਦਾ ਲੱਭ ਮਰ ਜਰੀ ਗੱਲ ਹੋ ਜਾ ਮਜਰੂ ਵਾਲੀ ਗੱਲ ਉਹ ਕਹਿੰਦਾ ਸੋਚਦਾ ਬੰਦਾ ਨਹੀਂ ਜਿਨ੍ਹਾਂ ਨੂੰ ਪਤਾ ਹੈ ਵੀ ਘੋੜੇ ਦੇ ਘੋੜੇ ਦੀ ਦੁਨੀਆ ਚ ਜਿਹੜੇ ਬੰਦੇ ਉਹੀ ਮੈਨੂੰ ਮੈਨੂੰ ਵਾਲੇ ਘੋੜਾ ਘੋੜੇ ਵਾਲਾ ਡਾਕਟਰ ਕਹਿੰਦੇ ਆ ਜੀ ਉਹ ਆਮ ਤਾਂ ਮੈਨੂੰ ਡਾਕਟਰ ਗੁਰਸੇਵ ਕੀ ਕਹਿੰਦੇ ਆ ਸਾਰੇ ਹਾਂ ਹਾਂ ਜੀ ਹਾਂ ਜਾਂ ਬਾਗੇ ਵਾਲਾ ਕਹਿ ਦਿੰਦੇ ਆ ਜਿਵੇਂ ਤੁਸੀਂ ਕਹਿੰਦੇ ਸੀ ਪਹਿਲਾਂ ਹਾਂ ਡਾਕਟਰ ਸਾਹਿਬ ਕਿਵੇਂ ਸ਼ੌਂਕ ਪਿਆ ਸਭ ਤੋਂ ਪਹਿਲਾਂ ਤਾਂ ਘੋੜੇ ਰੱਖਣ ਦਾ ਜਿਵੇਂ ਮੈਂ ਪਹਿਲਾਂ ਦੱਸਿਆ ਇੰਟਰੋ ਚ ਰਿਪੂਆ ਨੂੰ ਕਹਿੰਦੇ ਤੁਸੀਂ ਸ਼ਾਨਾ ਚ ਦਿੱਤਾ ਸੀ ਘੋੜੀ ਤੇ ਜੋੜੀ ਉਦੋਂ ਫਿਰ ਸ਼ਗਨ ਚ ਕੀ ਦਿੱਤੀ ਕਿ ਸ਼ੌਂਕ ਹੀ ਪੈ ਗਿਆ ਸਾਰੇ ਪਰਿਵਾਰ ਨੇ ਨਹੀਂ ਇਹ ਤਾਂ ਹੁਣ 86 87 ਦੀ ਗੱਲ ਹੈ ਜੀ ਉਦੋਂ ਮੇਰੇ ਡੈਡੀ ਜਰ ਕੇ ਛੇ ਪਾਈ ਹੈ ਜੀ ਤੇ ਉਹਨਾਂ ਦੇ ਲਾੜ ਲਈ ਇੱਕ ਭੈਣ ਸੀਗੀ ਜੀ ਮੇਰੀ ਭੂਆ ਜੀ ਤੇ ਉਹ ਮੇਰੇ ਹੋਫਰ ਜੀ ਟੀਚਰ ਲੱਗੇ ਹੋਇਆ ਵਧੀਆ ਜ਼ਮੀਨ ਜਿਆਦਾ ਦਾ ਚੰਗੀ ਉਹਨਾਂ ਕੋਲੇ ਉਦੋਂ ਸ਼ਗਨ ਦੇ ਤੌਰ ਤੇ ਘੋੜੀ ਤੇ ਜੋੜੀ ਉਹਨਾਂ ਨੂੰ ਦਿੱਤੀ ਸੀਗੀ ਜੀ ਤੇ ਉਸ ਤੋਂ ਬਾਅਦ ਫਿਰ ਪੰਜ ਚਾਰ ਸਾਲਾਂ ਬਾਅਦ ਜਦੋਂ ਜਾਣੀ-ਓਣੀ ਜਾਦੇ ਹੋ ਜਾਂਦੀ ਹੈ ਜੀ ਤੇ ਉਹ ਘੋੜੀਆਂ ਘਾੜੀਆਂ ਰੱਖਦੇ ਸੀ ਉਤੋਂ ਡੈਡੀ ਜਰ ਕੇ ਉਹਨੂੰ ਸ਼ੌਂਕ ਪੈ ਗਿਆ ਜੀ ਜੋ ਡੈੜੀ ਅਰ ਕਨ ਸ਼ੌਂਕ ਪੈ ਗਿਆ ਉਹ ਘੋੜੀ ਲੈ ਕੇ ਆਏ ਜੀ ਉਸ ਤੋਂ ਬਾਅਦ ਨਾਲ-ਨਾਲ ਫਿਰ ਮੈਨੂੰ ਵੀ ਸ਼ੌਂਕ ਪੈ ਗਿਆ ਜੀ ਤੇ ਉਦੋਂ ਦੇ ਹੁਣ 1993 ਤੋਂ ਲੈ ਕੇ ਜੀ ਅੱਜ ਤੱਕ ਆਪਾਂ ਘੋੜੀ ਤੇ ਘੋੜੀ ਘੋੜੇ ਘੋੜੀਆਂ ਸਾਰਾ ਕੁਝ ਰੱਖਦੇ ਆਏ ਹਾਂ ਹਾਂ ਜੀ ਦੋਸਤੋ ਨਾਲ ਘੋੜੇ ਵੀ ਦੇਖਦੇ ਆ ਥੋਡੇ ਕਿਹੜੇ-ਕਿਹੜੇ ਘੋੜੇ ਆ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਰੋ ਜਾਰਕ ਇਹ ਇਹ ਘੋੜੀ ਹੈ ਹੈਗੀ ਇਹ ਇਹ ਕਿਹੜੀ ਘੋੜੀ ਹੈ ਕੀ ਨਾਮ ਹੈਗਾ ਇਹਦਾ ਇਹਦਾ ਨਾਮ ਗੰਗਾ ਹੈ ਜੀ ਤੇ ਇਹ ਨੁਕਰੀ ਘੋੜੀ ਹੈ ਜੀ ਬੱਚਿਆਂ ਵਾਸਤੇ ਰੱਖੀ ਜੀ ਇਹ ਘੋੜੀ ਹਾਂਜੀ ਬਿਲਕੁਲ ਲਾਲਾ ਹੋਰ ਵੀ ਕਾਫੀ ਘੋੜੇ ਰੱਖੇ ਆ ਅੱਛਾ ਨਾਲ ਤੁਸੀਂ ਫਿਰ ਮੇਲਿਆਂ 'ਚ ਵੀ ਲੈ ਕੇ ਜਾਣੇ ਹੋ ਕਾਫੀ ਜ਼ਿਆਦਾ ਹੋਰ ਵੀ ਮੇਲੇ ਵੀ ਲਾਉਣੇ ਆ ਜੀ ਸਾਰੇ ਹੁਣ ਤਲਵੰਡੀ ਸਾਬੋ ਵੀ ਆਪਣਾ ਵਧੀਆ ਮੇਲਾ ਲੱਗਦਾ ਜੀ ਉੱਥੇ ਵੀ ਆਪਾਂ ਘੋੜੇ ਘੜੇ ਲਾ ਲੈਣੇ ਆ ਜੀ ਬਾਕੀ ਮੁਕਸਰ ਵੀ ਲਾਉਣੇ ਆ ਜੀ ਤੇ ਪੁਸ਼ਕਰ ਵੀ ਚਲੇ ਜਾਣੇ ਆ ਜੀ ਤੇ ਬਲੋਤਰੇ ਵੀ ਮੇਲਾ ਵੇਖ ਆਉਣੇ ਹੁੰਨੇ ਆ ਜਿਗਰਾਉਂ ਚਲੇ ਜਾਣੇ ਆ ਜੀ ਚੰਗੇ ਚੰਗੇ ਜਿੰਨੇ ਵੀ ਮੇਲੇ ਆ ਸਾਰੇ ਕਿਤੇ ਜਾਣੇ ਆ ਰੇਲੈਂਸ ਵਾਲੇ ਵੀ ਤੁਹਾਡੇ ਤੋਂ ਕਹਿੰਦੇ ਘੋੜਾ ਲੈ ਕੇ ਗਏ ਸੀਗੇ ਕਾਫੀ ਜ਼ਿਆਦਾ ਤੁਸੀਂ ਉਦੋਂ ਵੀ ਮਸ਼ਹੂਰ ਹੋਏ ਕਾਫੀ ਤੁਹਾਡੀ ਚਰਚਾ ਹੋਈ ਉਦੋਂ हां जी ਜਿਹੜਾ ਰਿਲਾਇੰਸ ਵਾਲੇ ਘੋੜਾ ਲੈ ਕੇ ਗਿਆ ਇਸ ਆਪਣੇ ਘੋੜੇ ਦਾ ਬੱਚਾ ਵਾਪਸ ਆ ਗਿਆ ਜੀ ਉਹ ਉਹਦਾ ਨਾਮ ਮਜਨੂ ਸੀਗਾ ਜੀ ਇਹਦਾ ਹੁਣ ਅਸੀਂ ਕਿੰਗ ਮਜਨੂ ਰੱਖਿਆ ਨਾਮ ਜੀ ਉਹ ਰਿਲਾਇੰਸ ਚ ਚਲਾ ਗਿਆ ਜੀ ਇਹ ਮਜਨੂ ਦਾ ਬੱਚਾ ਹੈਗਾ ਇਹਦਾ ਪਾਲਣ ਪੋਸਣ ਇਹ ਕਿੰਨੇ ਚਿਰ ਦਾ ਕਿੰਨਾ ਸਾਈਜ਼ ਦਾ ਵੀ ਦਾ ਦੁਰ ਇਹ 2 ਸਾਲ ਦਾ ਹੋ ਗਿਆ ਜੀ 2 ਸਾਲ 17 18 ਦਿਨਾਂ ਦਾ ਜੀ ਤੇ ਇਹਦਾ ਇਹਦੀ ਹਾਈਟ 66 ਇੰਚ ਹੋ ਗਈ ਜੀ ਇਹ ਬਾਕੀ ਮਤਲਬ 6-7 ਮਹੀਨੇ ਤੱਕ ਇਹਨੂੰ ਅਸੀਂ ਕ੍ਰੋਸਿੰਗ ਵਾਸਤੇ ਛੱਡ ਦੇਵਾਂਗੇ ਜੋਪਨ ਕਰਦੇਗੇ ਸਟਾਰਟ ਓਪਨ ਤਿਆਰ ਹੋ ਜਾਊਗਾ ਜਾਨਕੀ 2 5-7 ਮਹੀਨੇ 2.5 ਸਾਲ ਦਾ ਬਿਲਕੁਲ ਤਿਆਰ ਹੋ ਜਾਊਗਾ ਫਿਰ ਇਹਨੂੰ ਬਰੀਡਿੰਗ ਵਾਸਤੇ ਬਰੀਡਿੰਗ ਵਾਸਤੇ ਤਿਆਰ ਕਰਾਂਗਾ ਹਾਂਜੀ ਹਾਂਜੀ ਬਰੀਡਿੰਗ ਵਾਸਤੇ ਸ਼ੁਰੂ ਕਰਦੇ ਅੱਛਾ ਹੋਰ ਵੀ ਰੱਖੇ ਹੋਏ ਨੇ ਘੋੜੇ ਫਿਰ ਹੋਰ ਜਾਣੇ ਕਿੱਥੇ-ਕਿੱਥੇ ਹੋਣ ਤੱਕ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਤੁਹਾਡੀਆਂ ਰਹੀਆਂ ਹੈਗੀਆਂ ਜਾਣਦੇ ਤਾਂ ਜੀ ਅਸੀਂ ਮੰਨ ਕੇ ਚੱਲੋ ਵੀ ਆਲ ਪੰਜਾਬ ਜਿੱਥੇ ਵੀ ਕੋਈ ਮਤਲਬ ਬੁਲਾ ਲੇ ਉੱਥੇ ਬਗਜ ਜਾਨੇ Rajasthan ਚਲੇ ਜਾਨੇ Gujarat ਚਲੇ ਜਾਨੇ ਤੇ UP ਚਲੇ ਇਹ ਕਿਉਂਕਿ ਸਾਨੂੰ ਜਦੋਂ ਕੋਈ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਜੀ ਸਾਡਾ ਪੀਜੀਆਈ ਵਾਲਾ ਕੰਮ ਆ ਜੀ ਸਿੱਧੀ ਗੱਲ ਹੈ ਵੀ ਜਦੋਂ ਮਰਨ ਵਾਲਾ ਹੁੰਦਾ ਉਦੋਂ ਸਾਨੂੰ ਸਾਧਿਆ ਜੀ ਲੋਕ ਜਦੋਂ ਜਮਾ ਸੀਰੀਅਸ ਹੋ ਜਾਂਦਾ ਕੰਮ ਉਦੋਂ ਸਾਨੂੰ ਬੁਲਾਉਂਦੇ ਆ ਅੱਛਾ ਜਦੋਂ ਤੁਸੀਂ ਕੋੜੇ ਰੱਖਣ ਲੱਗੇ ਹੋ ਫਿਰ ਡਾਕਟਰੀ ਦਾ ਸ਼ੌਂਕ ਵੀ ਉਦੋਂ ਬਾਅਦ ਹੀ ਪਿਆ ਉਦੋਂ ਬਾਅਦ ਹੀ ਕੀਤਾ ਕੋਰਸ ਵਗੈਰਾ ਕੀ ਕੀਤਾ ਤੁਸੀਂ ਪਹਿਲਾਂ ਤਾਂ ਆਪਾਂ ਪਲੱਸ 2 ਕੀਤੀ ਜੀ ਉਦੋਂ ਬਾਅਦ ਫਿਰ ਹੈਲਥ ਵਰਕਰ ਦਾ ਤੁਹਾਡੇ ਨਾਲ ਹੀ ਕੀਤਾ ਸੀਗਾ ਥੋੜੇ ਯਾਦ ਹੀ ਹੋਣਾ ਤੇ ਉਦੋਂ ਬਾਅਦ ਫਿਰ ਮੈਂ ਜੈਪੁਰ ਭਾਗ ਆਈ ਉੱਥੋਂ ਮੈਂ ਵੈਟਰਨਰੀ ਕਰਿਆ ਸੀਗੀ ਵੈਟਰਨਰੀ ਡਾਕਟਰ ਕੋੜਿਆਂ ਦੀ ਕੀਤੀ ਸੀ ਵੈਟਰਨਰੀ ਸਾਰੀ ਕੋਈ ਹੁੰਦੀ ਹੈ ਜੀ ਘੋੜਿਆਂ ਦਾ ਤਾਂ ਮਤਲਬ ਜਿਹਨੂੰ ਰੁਝਾਨ ਹੁੰਦਾ ਜੀ ਉਹ ਘੋੜਿਆਂ ਦਾ ਡਾਕਟਰ ਪਾ ਜਾਂਦੇ ਫਿਰ ਔਖਾ ਕਿੰਨਾ ਕਾ ਡਾਕਟਰਾਂ ਤੋਂ ਹੀ ਦੇਖਦੇ ਹੋ ਫਿਰ ਪਤਾ ਲੱਗ ਜਾਂਦਾ ਵੀ ਬੰਦਾ ਤਾਂ ਕਹਿੰਦੇ ਦੱਸ ਕੇ ਦੱਸ ਦਿੰਦਾ ਮੇਰਾ ਢਿੱਡ ਦੁਖਦਾ ਮੇਰੀ ਲੱਤ ਦੁਖਦੀ ਹੈ ਮੈਨੂੰ ਬੁਖਾਰ ਹੈ ਇਹਨਾਂ ਦੀ ਬਿਮਾਰੀ ਦਾ ਫਿਰ ਕਿੰਨਾ ਕ ਪਤਾ ਲੱਗ ਜਾਂਦਾ ਹੈ ਕਿਵੇਂ ਲੱਗਦਾ ਇੱਕ ਘੋੜਾ ਇੱਕ ਬੱਚਾ ਹੈ ਜਿਵੇਂ ਛੋਟਾ ਬੱਚਾ ਹੁੰਦਾ ਹੈ ਆਪਣਾ ਮਨ ਦਾ ਬੱਚਾ ਜੀ ਉਹਨੂੰ ਉਹ ਜਿਵੇਂ ਰੋਂਦਾ ਹੈ ਜਾਂ ਉਹ ਕੀ ਕੀ ਮਤਲਬ ਹਰਕਤ ਕਰਦਾ ਹੈ ਉਹਦੇ ਤੋਂ ਡਾਕਟਰਾਂ ਨੂੰ ਪਤਾ ਲੱਗਦਾ ਵੀ ਇਹਨੂੰ ਕੀ ਪ੍ਰੋਬਲਮ ਹੈ ਉਵੇਂ ਸੇਮ ਇਹ ਹੈ ਜੀ ਹੁਣ ਇਹਨੂੰ ਜੇ ਪ੍ਰੋਬਲਮ ਹੈ ਜੇ ਤਾਂ ਇਹ ਬੈਠਣ ਉੱਠਣ ਲੱਗ ਗਿਆ ਜੀ ਫਿਰ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੇ ਪੇਟ ਵਿੱਚ ਦਰਦ ਹੋ ਰਿਹਾ ਤੇ ਜੇ ਇਹ ਲੰਮਾ ਹੋਣ ਲੱਗ ਗਿਆ ਫਿਰ ਸਾਨੂੰ ਪਤਾ ਲੱਗਦਾ ਵੀ ਇਹਨੂੰ ਪਿਸ਼ਾਬ ਦੀ ਕੋਈ ਦਿੱਕਤ ਹੈ ਤੇ ਜੇ ਕੋਈ ਮਤਲਬ ਮਾੜਾ ਮੋਟਾ ਕੋਈ ਹੋਰ ਹਰਕਤ ਹੈ ਜਿਵੇਂ ਅੱਖਾਂ ਪੀਲੀਆਂ ਹੋ ਗਈਆਂ ਤਾਂ ਇਹਨਾਂ ਨੂੰ ਪੀਲੀਆ ਹੋ ਜਾਂਦਾ ਜੀ ਮਤਲਬ ਜੋ ਹੋਮਨ ਚ ਬਿਮਾਰੀਆਂ ਜੀ ਸਭ ਇਹ ਨਾ ਜਾਂਦੀਆਂ ਜੀ ਹਾਂਜੀ ਉਹਨਾਂ ਨੂੰ ਜੱਜ ਹੋ ਜਾਂਦਾ ਜੀ ਜਿਵੇਂ ਹੁਣ ਅਸੀਂ ਤਾਂ ਰੂਟੀਨ ਹੋ ਗਿਆ ਸਾਡਾ ਤਾਂ ਸਾਨੂੰ ਤਾਂ ਪਤਾ ਲੱਗ ਜਾਂਦਾ ਪੈਰ ਤੋਂ ਦੇਖ ਕੇ ਤਾਂ ਹਾਂ ਤੱਕ ਦੇਖ ਲੈਨੇ ਵੀ ਇਹਨੂੰ ਕੀ ਪ੍ਰੋਬਲਮ ਆ ਰਹੀ ਹੈ ਤੇ ਉਹਦੇ ਹਿਸਾਬ ਨਾਲ ਇਹਦੀ ਜੱਜਮੈਂਟ ਕਰਕੇ ਟ੍ਰੀਟਮੈਂਟ ਕਰਦੇ ਜੀ ਕੋੜੇ ਥੋੜਾ ਨਾਮ ਬਣਾਇਆ ਵੱਖਰਾ ਘੋੜੇ ਨੇ ਗੁਸੇਵਕ ਦਾ ਨਾਮ ਵੀ ਚਮਕਾਇਆ ਜਿੱਥੇ ਉਹਦਾ ਆਪਦਾ ਨਾਮ ਸੀ ਮਜਨੂ ਘੋੜੇ ਦਾ ਨਾਮ ਸੀ ਜਿੱਥੇ ਉਹਨੇ ਚਲੋ ਰਿਲਾਇੰਸ ਜਾ ਕੇ ਹੋਰ ਚਮਕਿਆ ਹੋ ਤੇ ਤੁਸੀਂ ਵੀ ਚਮਕਿਓ ਨਾਲ ਹਾਂ ਜਿੰਨਾ ਚਿਰ ਉਹ ਵੀ ਕਿਹਾ ਨਹੀਂ ਜੀ ਉਹਨਾਂ ਚਿਰ ਤਾਂ ਫਿਰ ਅਸੀਂ ਵੀ ਆਮ ਇੱਕ ਨਾਰਮਲ ਡਾਕਟਰ ਸੀ ਜੀ ਜਿੱਦੇ ਆਪਣਾ ਘੋੜਾ ਵੇਗਿਆ ਉਹਦੇ ਅਸੀਂ ਬਰੀਡਰਾਂ 'ਚ ਆ ਗਏ ਜੀ ਸਾਨੂੰ ਵੀ ਲੋਕ ਕਹਿਣ ਲੱਗੇ ਯਾਰ ਵੀ ਚੰਗੇ ਉਹ ਬਰੀਡ ਤਿਆਰ ਕਰਦੇ ਆ ਚੰਗੇ ਉਹਨਾਂ ਦੇ ਘੋੜੇ ਆ ਜੀ ਚੰਗੇ ਮਤਲਬ ਨਾ ਐ ਤੇ ਚੰਗੇ ਨੇ ਪੈਸਿਆਂ ਦਾ ਉਹਨਾਂ ਨੇ ਘੋ ਉਸ ਕਰਕੇ ਆਪਣਾ ਵੀ ਨਾਂ ਘੋੜੇ ਨਾਲ ਮੇਰਾ ਨਾਂ ਵੀ ਮਸ਼ਹੂਰ ਹੋਇਆ ਜੀ ਤੇ ਪਰਿਵਾਰ ਦੀ ਗੱਲ ਕਰੀਏ ਪਰਿਵਾਰ ਕਿੰਨਾ ਕੁ ਸਹਿਯੋਗ ਦਿੰਦਾ ਹੈ ਪਰਿਵਾਰ ਵੀ ਨਾਲ ਤੁਹਾਡੇ ਬੱਚੇ ਕਿੰਨਾ ਕੁ ਸ਼ੌਂਕ ਰੱਖਦੇ ਨੇ ਸਾਰੇ ਪਰਿਵਾਰ ਆਪਣਾ ਸਾਰਾ ਪੂਰਾ ਸਹਿਯੋਗ ਦਿੰਦਾ ਹੈ ਜੀ ਕਿ ਪਹਿਲਾਂ ਤੁਸੀਂ ਘੋੜੇ ਕਿੰਨੇ ਕੁ ਰੱਖਦੇ ਹੋਗੇ ਫਿਰ ਕਦੋਂ ਖਰੀਦਾਰੀ ਕਰਦੇ ਹੋ ਕਿਵੇਂ ਵੇਚਦੇ ਹੈਗੇ ਸਾਰਾ ਅਸੀਂ ਜ਼ਿਆਦਾਤਰ ਸਾਡਾ ਵੇਚਣ ਵਾਲਾ ਕੰਮ ਹੈ ਨਹੀਂਗਾ ਜੀ ਅਸੀਂ ਨਾ ਬਰੀਡਿੰਗ ਤੇ ਹੀ ਕੰਮ ਕਰਦੇ ਆ ਜੀ ਜਾਂ ਤਾਂ ਅਸੀਂ ਬੱਚੇ ਲੈਨੇ ਆ ਜਿਹਦੇ ਜਾਨਵਰਾਂ ਤੋਂ ਜੀ ਤੇ ਜਾਂ ਅਸੀਂ ਲੋਕਾਂ ਦੀਆਂ ਘੋੜੀਆਂ ਮੇਟ ਕਰਾਉਣੇ ਆ ਜੀ ਘੋੜੀਆਂ ਸਾਡੇ ਕੋਲੇ ਕੋਈ ਦੂਰੋਂ ਛੱਡ ਜਾਂਦਾ ਜਿਵੇਂ ਰਾਜਸਥਾਨ ਛੱਡ ਕੇ ਕੋਈ ਪੰਜਾਬ 'ਚ ਛੱਡ ਗਿਆ ਹੈ ਗੁਜਰਾਤ 'ਚ ਛੱਡ ਗਿਆ ਉਹ ਸਾਡੇ ਕੋਲੇ ਤਿੰਨ ਘੋੜੇ ਆ ਜੀ ਤਿੰਨੇ ਘੋੜਿਆਂ ਤੋਂ ਘੋੜੀਆਂ ਮੇਟ ਕਰਾਉਣੀਆਂ ਜੀ ਉਹਦੇ ਵਾਸਤੇ ਅਲੱਗ-ਅਲੱਗ ਫੀਸ ਹੁੰਦੀ ਹੈ ਘੋੜਿਆਂ ਦੀ ਜੀ ਉਵੇਂ ਫੀਸ ਚਾਰਜਿੰਗ ਕਰਦੇ ਆਂ ਤੇ ਰਹਿਣ ਦਾ ਵੀ ਇੱਥੇ ਚਾਰਜਿੰਗ ਲੈਣੇ ਆ ਜੀ ਜੋ ਕੋਈ ਘੋੜੀ ਛੱਡ ਕੇ ਜਾਂਦਾ ਮਹੀਨੇ ਤੋਂ ਮਹੀਨੇ ਵਾਸਤੇ ਉਹ 15000 ਰੁਪਏ ਪਰ ਮਾਂਥ ਦੇ ਹਿਸਾਬ ਨਾਲ ਲੈਣੇ ਆ ਡਾਕਟਰ ਸਾਹਿਬ ਕਦੇ ਲੱਖਾਂ ਰੁਪਏ ਲੱਤ ਵੀ ਮਾਰ ਦਿੰਦੇ ਆ ਕਈ ਵਾਰੀ ਵੀ ਕਦੇ ਕੋਈ ਸੁਲਕ ਘੋੜਾ ਲੈਣ ਆਇਆ ਸੀ ਤੇ ਤੂੰ ਕਹਿੰਦਾ ਬੰਨ ਕੇ ਰੱਖੂ ਮੈਂ ਤੁਸੀਂ ਕਹਿੰਦਾ ਵੀ ਮੈਂ ਤਾਂ ਵੇਚਣਾ ਹੀ ਨਹੀਂ ਹਾਂਜੀ ਉਹ ਆਪਣਾ ਇਧਰਲੇ ਪਾਸੇ ਖੜਾ ਘੋੜਾ ਆ ਜੀ ਤੇ ਉਹ ਆਪਾਂ ਜਦੋਂ ਲੈ ਕੇ ਆਂਦਾ ਉਹਦੀ ਬੜੀ ਮਤਲਬ ਮਾੜੀ ਹਾਲਤ ਸੀਗੀ ਜਦੋਂ ਲਿਆਂਦਾ ਉਹ ਤੇ ਉਸ ਤੋਂ ਬਾਅਦ ਅਸੀਂ ਇੱਥੇ ਸਾਮਿਆਂ ਸੁਮਿਆਂ ਨੂੰ ਤਿਆਰ ਹੋ ਗਿਆ ਵਧੀਆ ਇੱਕ ਕੋਈ ਸੀਗਾ ਜੀ ਗਾਹਕ ਉਹ ਕਹਿੰਦਾ ਵੀ ਮੈਨ ਉਹਨਾਂ ਕੈਮਰਾ ਹੀ ਕਹਿ ਦਿੰਨਾ ਤੇ ਪਰ ਉਹ ਬੰਦੇ ਕਹਿੰਦੇ ਵੀ ਅਸੀਂ ਉਹਨੂੰ ਵੀ ਮੈਂ ਉਹਨਾਂ ਨੂੰ ਪੁੱਛ ਲਿਆ ਸਵੇਰ ਕਿ ਮਹਾਈ ਕਿੱਥੇ ਰੱਖੋਗੇ ਇਹਨੂੰ ਕੋਈ ਇਹਦੀ ਜਗ੍ਹਾ ਚੋਗਾ ਉਹ ਕਹਿੰਦਾ ਬਾਈ ਜੀ ਕਹਿੰਦਾ ਵੀ ਇਹਨਾਂ ਦਾ ਥਾਂ ਸਾਡੇ ਕੋਲੇ ਬੰਨਣ ਵਾਸਤੇ ਬਣਿਆ ਹੋਇਆ ਅਸੀਂ ਬੰਨ ਕੇ ਰੱਖਦੇ ਹਾਂ ਘੋੜੇ ਮਹਾਈ ਆਪਾਂ ਤਾਂ ਨਹੀਂ ਦਿੰਦੇ ਜੀ ਵੀ ਅਸੀਂ ਬੰਨ ਕੇ ਰੱਖਣ ਵਾਲੇ ਬੰਦੇ ਨੂੰ ਘੋੜਾ ਨਹੀਂ ਦੇ ਸਕਦੇ ਜੀ ਕਿਉਂਕਿ ਇਹ ਖੁੱਲੇ ਰਹਿੰਦੇ ਆ ਯਾਦ ਰਹਿੰਦੇ ਆ ਜੀ ਤੇ ਤਾਂ ਕਰਕੇ ਅਸੀਂ ਉਹਨੂੰ ਬੰਦੇ ਨੂੰ ਦੇਵਾਂਗੇ ਜੋ ਬੰਦਾ ਇਹਨੂੰ ਖੁੱਲਾ ਰੱਖੂਗਾ ਜੀ ਬੰਨਣ ਵਾਲੇ ਬੰਦੇ ਨੂੰ ਅਸੀਂ ਘੋੜਾ ਨਹੀਂ ਦਿੰਦੇ ਜੀ ਫਿਰ ਜਵਾਕਾ ਵਾਂਗੂ ਪਿਆਰ ਕਰਦੇ ਹਾਂ ਕਹਿੰਦੇ ਇਹ ਵੀ ਆ ਵੀ ਕੋਈ ਇੱਕ ਦੂਜੇ ਦੇ ਤੁਸੀਂ ਨੇੜੇ ਜਾਓਂ ਘੋੜੇ ਦੇ ਫਿਰ ਕਿ ਤੁਝੇ ਦੂਜੇ ਦੇ ਈਰਖਾ ਈਰਖਾ ਵੀ ਕਰਦੇ ਆ ਵੀ ਉਹ ਇਹ ਇਹ ਇਰੀਟੇਟ ਕਰਦੇ ਆ ਜੀ ਇੱਕ ਦੂਜੇ ਨੂੰ ਜਿਵੇਂ ਹੁਣ ਆਪਾਂ ਉਹ ਦੂਜੇ ਦੇ ਮਜਨੂ ਵਾਲੇ ਦੇ ਹੱਥ ਲਾਇਆ ਉਸ ਤੋਂ ਬਾਅਦ ਆਪਾਂ ਭੇਮ ਕੋਲ ਆਏ ਤਾਂ ਭੇਮ ਥੋੜਾ ਜਿਆਦਾ ਰਿਵੈਕਸ਼ਨ ਚਾ ਹੋ ਰਿਹਾ ਵੀ ਮੈਨੂੰ ਯਾਰ ਵੀ ਮੈਨੂੰ ਵੀ ਬੁਲਾਇਆ ਨਹੀਂ ਇਹਨਾਂ ਨੇ ਉਹਨੂੰ ਪਹਿਲਾਂ ਬੁਲਾ ਲਿਆ ਜਾ ਇਸ ਚੀਜ਼ ਦਾ ਇਰੀਟੇ ਤੇ ਪਿਆਰ ਕਿੰਨਾ ਕਰਦੇ ਹੋ ਫਿਰ ਇਹਨਾਂ ਨੂੰ ਬੱਚਿਆਂ ਨਾਲ ਬੱਚਾ ਵਾਂਗੂ ਪਿਆਰ ਕਰਦੇ ਆ ਜੀ ਜਦੋਂ ਆਉਣੇ ਆ ਉਹਨਾਂ ਨੂੰ ਸਾਰਿਆਂ ਨੂੰ ਵੇਖਦੇ ਆ ਜੀ ਮਿਲਦੇ ਆ ਹੱਤ ਲਾਉਣੇ ਇਹਨਾਂ ਦੇ ਆ ਤੇ ਫੇਰ ਹੀ ਕਰਦੇ ਆ ਜੀ ਵਧੀਆ ਮਤਲਬ ਪੂਰਾ ਵਧੀਆ ਟਾਈਮ ਦੇਈਦਾ ਜੀ ਇਹਨਾਂ ਨੂੰ ਲਾਸਟ ਵਾਲਾ ਰਕਤ ਸਾਹਿਬ ਕੋੜਿਆਂ ਚ ਕਹਿੰਦੇ ਫੇਰਾ ਫੇਰੀ ਬਹੁਤ ਹੈਗੀ ਆ ਉਹ ਜਿਹੜੇ ਨਵੇਂ ਲੋਕ ਆਉਂਦੇ ਨੇ ਉਹਨਾਂ ਨੂੰ ਮਾੜੇ ਘੋੜੇ ਦਿੱਤੇ ਜਾਂਦੇ ਆ ਫਿਰ ਉਹ ਬੰਦੇ ਕਿਤੇ ਨਾ ਕਿਤੇ ਇਸ ਫੀਲਡ ਤੋਂ ਪੈਰ ਪਿੱਛੇ ਖਿੱਚ ਲੈਂਦੇ ਆ ਇਸ ਤਰ੍ਹਾਂ ਦੇ ਵੀ ਹੈਗਾਗਾ ਜਾਂ ਕਰੋੜਾ ਰੁਪਏ ਦੇ ਕਹਿੰਦੇ ਘੋੜੇ ਹੈਗੇ ਵੇਚੇ ਜਾਂਦੇ ਆ ਇਸ ਤਰ੍ਹਾਂ ਦੇ ਨਹੀਂ ਘੋੜੇ ਕਰੋੜਾ ਰੁਪਏ ਦੇ ਵੀ ਵਿਗਦੇ ਆ ਜੀ ਲੱਖਾਂ ਰੁਪਏ ਦੇ ਵੀ ਵਿਗਦੇ ਆ ਪਰ ਫਰੌਡ ਵੀ ਹੈਗਾ ਜਿਹੜਾ ਅਣਜਾਣ ਬੰਦਾ ਹੁੰਦਾ ਜੀ ਜਿਹੜਾ ਇੱਕੇ ਦਾ ਮੈਂ ਕਹਿੰਦਾ ਵੀ ਮਾਜੀ ਬਰੀਡਰ ਬਣ ਜਾ ਉਹ ਬੰਦੇ ਮਾਰ ਖਾ ਜਾਂਦੇ ਜੀ ਇਹਦੇ 'ਚ ਉਹਨਾਂ ਬੰਦਿਆਂ ਨਾਲ ਧੋਖਾੜੀ ਹੋ ਜਾਂਦੀ ਹੈ ਜਿਵੇਂ ਕੋਈ ਜਾ ਕੇ ਅਗਲੇ ਤੋਂ ਜਾਨਵਰ ਲੈ ਲਿਆ ਜੀ ਵੀ ਇਹ ਯਾਰ ਅਸੀਂ ਤੈਨੂੰ ਅਗਲੇ ਨੇ ਤਾਂ 50000 ਦਾ ਲਿਆਂਦਾ ਅਗਲੇ ਨੂੰ ਕਹਦਾ ਵੀ ਇਹ 5 ਲੱਖ ਦਾ ਸਾਡਾ ਹੋ ਗਿਆ ਉਹ ਬੰਦੇ ਨੂੰ ਐ ਲਾਦਾ ਯਾਰ ਵੀ ਉਹ ਤਾਂ ਬੜਾ ਵਧੀਆ ਵੇਖਦਾ ਉਹ 5 ਲੱਖ ਰੁਪਏ ਦਾ ਲੈ ਤਾਂ ਲੈਂਦੇ ਆ ਉਹਨੂੰ ਸਾਈ ਦੇ ਜਾਂਦੇ 50000 ਰੁਪਿਆ ਉਸ ਤੋਂ ਬਾਅਦ ਕੀ ਹੁੰਦਾ ਉਹਨੂੰ ਕਹਿੰਦੇ ਵੀ ਆਪਾਂ ਨੂੰ 20-25 ਲੱਖ ਰੁਪਏ ਦਾ ਹੋਰ ਜਾਨਵਰ ਚਾਹੀਦਾ ਉਹ ਫਲਾਣੇ ਬੰਦੇ ਨੂੰ ਦੇਣਾ ਉਹ ਸਰਦਾਰ ਨੂੰ ਦੇਣਾ ਉਹ ਉਹਨੂੰ ਆਪਦੇ ਕੋਲੋਂ ਉਹ ਵੀ 25 ਲੱਖ ਰੁਪਏ ਦਾ ਘੋੜਾ ਦੇ ਦਿੰਦੇ ਜਿਹੜਾ ਉਹ ਲੱਖ 1.5 ਲੱਖ ਰੁਪਏ ਦਾ ਹੀ ਹੁੰਦਾ ਜੀ ਉਹਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਤੁੱਖਾ ਲੱਗਦਾ ਮੁੜ ਕੇ ਉਹ ਬੰਦਾ ਨਾ ਤਾਂ ਜਿਹੜੀ ਉਹਨੇ ਘੋੜੀ ਵੇਚੀ ਹੁੰਦੀ ਹੈ ਨਾ ਉਹ ਲੈਣ ਆਉਂਦੇ ਆ ਤੇ ਨਾ ਹੀ ਜਿਹੜਾ ਉਹਨੂੰ ਨਵਾਂ ਦਵਾਇਆ ਹੁੰਦਾ 20 ਲੱਖ ਦਾ 15 ਲੱਖ ਦਾ 18 ਲੱਖ ਦਾ ਨਾ ਹੀ ਉਹ ਲੈਣ ਆਉਂਦੇ ਆ ਜੀ ਉਦੋਂ ਉਹਨੂੰ ਬਾਅਦ ਚ ਪਤਾ ਲੱਗਦਾ ਜਦੋਂ ਕੋਈ ਸਾਡੇ ਵਰਗਾ ਭਰਾ ਜਾਂਦਾ ਉਹਨਾਂ ਕੋਲੇ ਕੋਈ ਟ੍ਰੀਟਮੈਂਟ ਕਰਨ ਜਾਂ ਹੋਰ ਜਦੋਂ ਉਹਨੂੰ ਦੱਸਿਆ ਜਾਂਦਾ ਵੀ ਯਾਰ ਇਹ ਤਾਂ ਤੇਰਾ ਘੋੜਾ ਹੀ ਲੱਖ 1.5 ਲੱਖ ਰੁਪਏ ਦਾ ਤੇ ਉਹ ਵੀ ਫਿਰ ਉਹ ਸੋਚਦਾ ਯਾਰ ਵੀ ਬਾਕੀ ਸਹੀ ਗੱਲ ਆ ਬਾਈ ਮੇਰੇ ਕੋਲ ਉਹ ਲੈਣ ਹੀ ਨਹੀਂ ਆਏ ਬੰਦੇ ਜਿਨ੍ਹਾਂ ਨੇ ਮੇਰੇ ਤੋਂ 20 ਲੱਖ ਰੁਪਏ ਦਾ ਖਰੀਦਿਆ ਸੀ ਧੰਨਵਾਦ ਜੀ ਇਹ ਸਾਡੇ ਨਾਲ ਸਾਡੇ ਨਾਲ ਗੁਰਸੇਵਕ ਸਿੰਘ ਜਿਹੜੇ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਵੀ ਨੇ ਤੇ ਉਹਨਾਂ ਨੂੰ ਆਪਣੇ ਬੱਚਾ ਮੰਗ ਰੱਖਦੇ ਨੇ ਤੇ ਨਾਲ ਇਹਨਾਂ ਨੇ ਘੋੜਿਆਂ ਦੀ ਭਰਪੂਰ ਆ ਜਿਹੜੀ ਜਾਣਕਾਰੀ ਵੀ ਦਿੱਤੀ ਹੈ ਮਨੀਸ਼ ਗਰਗ ਪੀਟੀਸੀ ਨਿਊਜ਼ ਪਿੰਡ ਬਾਗਾ ਬਠਿੰਡਾ